ਹੈਲੋ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੌਣ?
ਤੁਸੀਂ ਆਪਣੇ ਗਲੋਬਲ ਸਕੂਲ ਤੋਂ ਮੰਜੂ ਮੈਡਮ ਬੋਲਦੇ ਹੋ ਜੀ?
ਹਾਂਜੀ, ਗਲੋਬਲ ਇੰਟਰਨੈਸ਼ਨਲ ਅਕੈਡਮੀ ਤੋਂ ਬੋਲ ਰਹੀ ਹਾਂ ਜੀ, ਮੰਜੂ ਮੈਡਮ ਬੋਲੀਏ ਜੀ।
ਹਾਂਜੀ।
ਮੈਂ ਫੋਰਥ ਦੀ ਕਲਾਸ ਟੀਚਰ ਹਾਂ ਜੀ। ਤੁਸੀਂ?
ਹਾਂਜੀ, ਫੋਰਥ ਦੇ ਵਿੱਚ ਮੈਂ ਕਰਨ ਦਾ ਦਾਦਾ ਬੋਲਦਾ ਜੀ। ਕਰਨ ਮੁੰਡਾ ਪੜ੍ਹਦਾ ਨਾ ਤੁਹਾਡੇ ਕੋਲੇ ਜੀ।
ਅੱਛਾ, ਕਰਨਵੀਰ।
ਹਾਂ, ਕਰਨਵੀਰ, ਹਾਂਜੀ, ਸੰਧੂ, ਕਰਨਵੀਰ ਸੰਧੂ ਹੈ।
ਹਾਂਜੀ।
ਦੋ ਕਰਨਵੀਰ ਹੈ ਤੁਹਾਡੀ ਕਲਾਸ 'ਚ। ਕਰਨਵੀਰ ਜਿਹੜਾ ਸੰਧੂ ਹੈ, ਮੈਂ ਉਹਦਾ ਦਾਦਾ ਬੋਲਦਾ ਸੀ, ਜਸਪਾਲ ਸਿੰਘ।
ਅੱਛਾ, ਦੂਜੇ ਕਰਨਵੀਰ ਨੂੰ ਤੁਸੀਂ ਕਿਵੇਂ ਜਾਣਦੇ ਹੋਗੇ?
ਉਹ ਐਂ ਕਹਿੰਦਾ ਹੁੰਦਾ ਨਾ ਜੀ ਕਿ ਮੈਂ ਕਰਨਵੀਰ ਫਸਟ ਹੈ ਤੇ ਉਹ ਕਰਨਵੀਰ ਸੈਕਿੰਡ ਹੈ। ਤੁਹਾਡਾ ਇਹੀ ਪੰਗਾ ਜਿਹਾ ਹੁੰਦਾ ਹੋਊਗਾ ਰਜਿਸਟਰ 'ਚ ਨਾਮ ਨੂੰ ਕੋਈ।
ਅੱਛਾ, ਤੁਸੀਂ ਕਰਨਵੀਰ ਸੈਕਿੰਡ ਦੇ ਦਾਦਾ ਜੀ ਹੋ।
ਹਾਂਜੀ, ਨਹੀਂ, ਸਾਡਾ ਤਾਂ ਕਰਨਵੀਰ ਫਸਟ ਹੀ ਸੀਗਾ, ਤੁਸੀਂ ਆ ਕੇ ਸੈਕਿੰਡ ਬਣਾਤਾ ਜੀ ਇੱਥੇ।
ਅੱਛਾ, ਠੀਕ ਹੈ ਜੀ, ਸੌਰੀ ਅੰਕਲ ਜੀ। ਫਸਟ ਹੀ ਬਣਾਵਾਂਗੇ, ਸੈਕਿੰਡ ਤਾਂ ਕਿਉਂ ਬਣਾਵਾਂਗੇ।
ਅੱਛਾ ਜੀ, ਪਰ
ਹੋਰ ਦੱਸੋ ਤੁਸੀਂ ਠੀਕ ਹੋ?
ਅੱਛਾ, ਇੱਕ ਠੀਕ ਹੈ ਜੀ।
ਸਿਹਤ ਠੀਕ ਰਹਿੰਦੀ ਹੈ ਤੁਹਾਡੀ?
ਹਾਂ, ਸਿਹਤ ਠੀਕ ਹੈ ਜੀ, ਪਰ ਇਹ ਪੜ੍ਹਦਾ ਪੁੜਦਾ ਨਹੀਂ ਜੀ, ਬੜਾ ਨਾਲਾਇਕ ਹੈ ਜੀ ਇਹ। ਇਹ ਤਾਂ ਬਸ ਤੁਹਾਡੀਆਂ ਹੀ ਤਾਰੀਫ ਕਰਦਾ ਰਹਿੰਦਾ ਕਿ ਮੈਡਮ ਪਿਆਰ ਹੀ ਬਹੁਤ ਕਰਦੀ ਹੈ।
ਅੱਛਾ।
ਕਿ ਚਲ ਮੈਂ ਕਿਹਾ ਜੀ ਮੈਡਮ ਪਿਆਰ ਕਰਦੀ ਹੈ ਤਾਂ ਅਸੀਂ ਵੀ ਪਿਆਰ ਦੀਆਂ ਦੋ ਗੱਲਾਂ ਸੁਣ ਲੈਂਦੇ ਹਾਂ ਮੈਡਮ ਕੋਲੋਂ।
ਤੁਹਾਡੇ ਬਾਰੇ ਵੀ ਬਹੁਤ ਗੱਲਾਂ ਕਹਿੰਦਾ ਮੇਰੇ ਦਾਦਾ ਜੀ, ਮੇਰੇ ਦਾਦਾ ਜੀ। ਮੈਂ ਤਾਂ ਹਮੇਸ਼ਾ ਨੂੰ ਐਂ ਕਹਿੰਦਾ, ਦਾਦੇ ਦਾ ਪੋਤਿਆ, ਦਾਦੇ ਦਾ ਪੋਤਿਆ।
ਹੂੰ
ਬਹੁਤ ਗੱਲਾਂ ਕਰਦੇ, ਦਾਦਾ ਜੀ ਘੁੜਸਵਾਰੀ ਕਰਦੇ ਹੈਗੇ, ਮੇਰੇ ਦਾਦਾ ਜੀ ਮੈਨੂੰ ਉੱਥੇ ਲੈ ਕੇ ਜਾਂਦੇ ਆ, ਮੇਰੇ ਦਾਦਾ ਜੀ ਜੀਪ 'ਤੇ ਗੇੜੀਆਂ ਮਾਰਦੇ ਆ। ਅਤੇ ਮੈਂ ਕਹਿੰਦੀ ਹਾਂ ਵੀ ਕਈ ਵਾਰ ਮੈਂ ਤੁਹਾਡੀ DP ਵੀ ਉਹਦੇ ਵਿੱਚ, ਸੌਰੀ, ਸਟੇਟਸ ਵੀ ਦੇਖਿਆ WhatsApp 'ਤੇ, ਇਹਦੇ ਪਾਪਾ ਲਾਉਂਦੇ ਹੈ, ਪਤਾ ਨਹੀਂ ਤੁਹਾਡਾ ਨੰਬਰ ਹੈ, ਆਹੀ ਨੰਬਰ 'ਤੇ, ਪਤਾ ਨਹੀਂ ਦੂਜੇ ਨੰਬਰ 'ਤੇ।
ਹੂੰ ਹੂੰ। ਨਹੀਂ, ਮੈਂ ਪਹਿਲਵਾਨ ਰਿਹਾ ਹੋਇਆ ਜੀ, ਮੈਂ ਪੂਰਾ ਨੈਸ਼ਨਲ ਚੈਂਪੀਅਨ ਰਿਹਾ ਹੋਇਆ ਜਵਾਨੀ ਵੇਲੇ।
ਤਾਂ ਹੀ ਤਾਂ ਕਰਨ ਵਾਧੂ ਗੇਮਾਂ 'ਚ ਅੱਗੇ ਹੈਗਾ। ਤੁਸੀਂ ਕਹਿੰਦੇ ਸਟੱਡੀ 'ਚ ਪਿੱਛੇ ਹੈ, ਗੇਮਾਂ 'ਚ ਬਹੁਤ ਅੱਗੇ ਆ, ਕਿਸੇ ਨੂੰ ਅੱਗੇ ਆਉਣਾ ਹੀ ਨਹੀਂ ਆਉਂਦਾ।
ਹਾਂ, ਨਹੀਂ, ਉਹ ਤਾਂ ਦੇਖੋ ਖੂਨ ਕਿਹਦਾ ਜੀ, ਖੂਨ ਸਾਡਾ, ਤੇ ਫਿਰ ਫਰਕ ਤਾਂ ਪੈਂਦਾ ਹੀ ਆ।
ਹਾਂਜੀ।
ਹਾਂ, ਫਰਕ ਪੈਂਦਾ।
ਹੁਣ ਤੁਸੀਂ ਮੈਨੂੰ ਐਂ ਦੱਸੋ,
ਹੂੰ
ਤੁਸੀਂ ਇੰਨੇ ਸੋਹਣੇ ਕਮਾਲ ਦੀ ਸੋਚ ਰੱਖਦੇ ਹੋਗੇ ਤੇ ਇੰਨੇ ਸੋਹਣੇ ਸੁਨੱਖੇ ਪਏ ਹੋਗੇ, ਕੀ ਰਾਜ਼ ਹੈ ਤੁਹਾਡੀ ਸਿਹਤ ਦਾ?
ਹੂੰ।
ਅਸੀਂ ਤਾਂ
ਸਿਹਤ ਦਾ ਰਾਜ ਇਹ ਹੈ ਜੀ, ਸਿਹਤ ਦਾ ਰਾਜ ਇਹੀ ਹੈ, ਨਸ਼ਿਆਂ ਤੋਂ ਦੂਰ ਰਹੋ, ਪਿਆਰ ਮੁਹੱਬਤ ਕਰੋ, ਬਸ ਬੰਦੇ ਦੇ ਚਿਹਰੇ ਤੇ ਰੌਣਕ ਬਣਦੀ ਰਹਿੰਦੀ ਹੈ।
ਅਸੀਂ ਤਾਂ ਆਪ ਪਿਆਰ ਨਾਲ ਭਰੇ ਹੋਏ ਹੈਗੇ, ਜੇ ਸਾਡਾ ਕੋਈ ਪਿਆਰ ਬਣਾ ਲਏ ਤਾਂ।
ਮੈਨੂੰ ਇਹ ਸੁਣਿਆ ਸੀਗਾ ਵੀ ਦਾਊ ਮੈਨੂੰ ਕਹਿੰਦਾ ਕਿ ਮੈਡਮ ਹੈ ਕਿ ਉਹ ਨਾ ਉਹਨਾਂ ਨੇ ਵਿਆਹ ਨਹੀਂ ਕਰਾਇਆ, ਕਿ ਉਮਰ ਬਹੁਤ ਹੋ ਗਈ ਮੈਡਮ ਦੀ।
ਬਸ ਵੈਸੇ ਹੀ ਘਰ ਦੀਆਂ ਜ਼ਿੰਮੇਵਾਰੀਆਂ, ਫਾਦਰ ਜੀ ਐਕਸਪਾਇਰ ਹੋ ਗਏ ਸੀਗੇ। ਦੋ ਛੋਟੀਆਂ ਭੈਣਾਂ ਸੀਗੀਆਂ, ਇੱਕ ਭਰਾ ਬਿਲਕੁਲ ਛੋਟਾ ਸੀ, 7 ਕੁ ਸਾਲਾਂ ਦਾ ਸੀ ਜਦੋਂ ਪਾਪਾ ਚਲੇ ਗਏ।
ਅੱਛਾ ਅੱਛਾ।
ਬਸ ਉਹਨਾਂ ਨੂੰ ਪੜ੍ਹਾਇਆ ਲਿਖਾਇਆ, ਉਹ ਪੜ੍ਹਾਉਂਦੇ ਲਿਖਾਉਂਦੇ ਪਤਾ ਨਹੀਂ ਕਦੋਂ ਉਮਰ ਲੰਘ ਗਈ ਅਤੇ ਹੁਣ ਲੱਗਦਾ ਵੀ ਬਹੁਤ ਵੱਡੀ ਗਲਤੀ ਕਰ ਲਈ।
ਹੂੰ ਹੂੰ
ਜਦੋਂ ਕਪਲਸ ਨੂੰ ਦੇਖਦੀ ਹਾਂ ਕਿ ਗਾਰਜਨ ਆਉਂਦੇ ਆ, ਪੇਰੈਂਟਸ ਆਉਂਦੇ ਆ, ਦਾਦਾ ਦਾਦੀ ਆਉਂਦੇ ਆ, ਤਾਂ ਮੈਂ ਦੇਖਦੀ ਹਾਂ ਵੀ ਕਾਸ਼ ਮੇਰੀ ਵੀ ਫੈਮਿਲੀ ਹੁੰਦੀ ਤਾਂ ਮੈਂ ਵੀ ਇਸ ਤਰੀਕੇ ਨਾਲ, ਮੇਰੇ ਤਾਂ ਖਾਬ ਹੀ ਅਧੂਰੇ ਰਹਿ ਗਏ।
ਹੂੰ ਹੂੰ।
ਤੇ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਤੁਹਾਡਾ ਕੋਈ ਜੀਅ ਨਹੀਂ ਕਰਦਾ ਵੀ ਕੋਈ ਜੇ ਵਿਆਹੇ ਹੋਏ ਕਪਲ ਨੂੰ ਦੇਖਦੇ ਹੋ ਤੁਸੀਂ ਵੀ ਕਾਸ਼ ਮੇਰਾ ਵੀ ਕੋਈ ਐਵੇਂ ਦਾ ਹਮਸਫਰ ਹੋਵੇ, ਮੈਂ ਵੀ ਉਸ ਦੇ ਨਾਲ।
ਤੇ ਕਰਦਾ ਤਾਂ ਹੀ ਤਾਂ ਤੁਹਾਨੂੰ ਕਹਿੰਦੀ ਹਾਂ ਜੀ, ਤੁਸੀਂ ਐਂ ਕਰੋ, ਇਹ ਤਾਂ ਸਕੂਲ ਦੀ ਪਾਲਿਸੀ ਦੇ ਖਿਲਾਫ ਹੈ, ਪਰ ਮੈਂ ਤੁਹਾਨੂੰ ਕਹਿੰਦੀ ਹਾਂ ਤੁਸੀਂ ਮੇਰੇ ਨਾਲ ਫਰੈਂਡਸ਼ਿਪ ਕਰ ਲਓ, ਮੇਰੇ ਨਾਲ ਰਹਿਣ ਲੱਗ ਜਾਓ ਪਲੀਜ਼।
ਹੂੰ, ਹੂੰ, ਹੂੰ। ਮੈਂ ਰੱਖ ਲੂੰਗਾ ਤੁਹਾਨੂੰ, ਪਰ ਇਹ ਹੈ ਮੇਰੀ ਗੱਲ ਸੁਣੋ ਵੀ ਸਕੂਲ ਦੇ ਵਿੱਚ ਨਾ ਕਿਸੇ ਨੂੰ ਪਤਾ ਲੱਗੇ।
ਨਹੀਂ ਨਹੀਂ, ਕਰਨ ਨੂੰ ਨਾ ਜਮਾਂ ਹੀ ਨਾ ਸ਼ੋਅ ਹੋਣ ਦਿਓ, ਕਰਨ ਨੂੰ ਤਾਂ ਬਿਲਕੁਲ ਵੀ ਮੇਰੀ ਤਾਰੀਫ ਨਹੀਂ ਕਰਨੀ।
ਆਪਾਂ ਕਰਨ ਨੂੰ ਤੁਸੀਂ ਬਠਿੰਡੇ ਮੰਮੀ ਪਾਪਾ ਨਾਲ ਰਹਿੰਦੇ ਹੋ ਸ਼ਾਇਦ, ਹਨਾ? ਤੁਹਾਡੇ ਫਾਦਰ ਸਾਹਿਬ ਨਹੀਂ ਹੈ, ਮਤਲਬ ਮੰਮੀ ਨਾਲ ਰਹਿੰਦੇ ਹੋ।
ਹਾਂਜੀ।
ਜੇ ਤੁਹਾਡੀ ਮੰਮੀ ਤੁਹਾਡੇ ਨਾਲ ਐਗਰੀ ਹੁੰਦੇ ਆ ਤਾਂ ਆਪਾਂ ਮਕਾਨ ਆਪਣਾ ਬਠਿੰਡੇ ਪਿਆ, ਤੁਸੀਂ ਉਹ ਮਕਾਨ ਮੈਂ ਕਿਰਾਏ ਤੇ ਦੇ ਰੱਖਿਆ, ਤੁਸੀਂ ਉਹ ਮਕਾਨ ਹੀ।
ਨਹੀਂ ਨਹੀਂ, ਉਹ ਤਾਂ ਅੱਗੇ ਹੀ ਕਹਿੰਦੇ ਸੀਗੇ, ਕਹਿੰਦੇ ਇੱਥੋਂ ਦੂਰ ਪੈ ਜਾਂਦਾ, ਤੁਸੀਂ ਨੇੜੇ ਤੋਂ ਨੇੜੇ ਰਹਿ ਲਾ ਵੀ।
ਹਾਂ ਹਾਂ ਹਾਂ।
ਹੁਣ ਬ੍ਰਦਰ ਵੀ ਵਿਆਹੇ ਗਏ ਨਾ, ਛੋਟਾ ਬ੍ਰਦਰ ਉਹ ਵਿਆਹ ਲਿਆ ਸੀ, ਛੋਟੀ ਜਿਹੀ ਉਮਰ 'ਚ ਹੀ ਵਿਆਹ ਲਿਆ ਉਹਨੇ।
ਹੂੰ
ਤਾਂ ਹੁਣ ਕਹਿੰਦੇ ਕੋਈ ਦਿੱਕਤ ਹੈ ਨਹੀਂ ਗੀ ਤੇ ਬਸ ਤਾਂ ਕਰਕੇ ਮੰਮੀ ਵੀ ਇਕੱਲੀ ਹੈ ਨਹੀਂ ਤੇ ਮੈਂ ਰਹਿ ਸਕਦੀ ਹਾਂ, ਕੋਈ ਦਿੱਕਤ ਨਹੀਂ।
ਹੂੰ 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 ਹੂੰ
ਤੁਸੀਂ ਐਂ ਕਰਿਓ, ਮੈਂ ਤੁਹਾਡੇ ਨਾਲ ਤਾਂ ਰਹਿ ਨਹੀਂ ਸਕਦੀ ਵੈਸੇ, ਤੁਹਾਨੂੰ ਵੀ ਘਰੇ ਕਹਿਣਾ ਕਰਨਾ ਔਖਾ ਹੋ ਜਾਊਗਾ।
ਹੂੰ
ਤੁਸੀਂ ਸੈਟਰਡੇ ਨੂੰ ਆ ਜਾਇਆ ਕਰੋ, ਸੰਡੇ ਰਹਿ ਜਾਇਆ ਕਰੋ ਮੇਰੇ ਕੋਲ।
ਹੂੰ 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 ਹੂੰ।
ਫਨ ਫਨ ਕਰ ਲਾਂਗੇ।
ਤਾਂ
ਮੈਨੂੰ ਵੀ ਬੀਅਰ ਸ਼ੀਅਰ ਪੀਣ ਦਾ ਸ਼ੌਂਕ ਹੈ, ਕਈ ਵਾਰ ਮੈਂ ਪਾਰਟੀ ਕਰ ਲੈਂਦੀ ਹੁੰਦੀ ਹੈਗੀ ਆਪਦੇ ਕਲਾਸਮੇਟਸ ਨਾਲ, ਸਰਕਲ ਹੁੰਦਾ ਜਿਹੜਾ।
ਹੂੰ
ਪਰ ਇੱਦਾਂ ਦਾ ਕੋਈ ਮੈਨੂੰ ਮੁੰਡਾ ਮਿਲਿਆ ਨਹੀਂ, ਮੈਨੂੰ ਇਕੱਲੀ ਇਕੱਲੀ ਯਕੀਨ ਨਹੀਂ ਕਿਸੇ 'ਤੇ।
ਹੂੰ।
ਹੂੰ ਤੁਸੀਂ ਐਂ ਕਰੋ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਤੁਸੀਂ ਮੇਰੀ ਇੱਕ।
ਹਾਂਜੀ ਹਾਂਜੀ।
ਦੇਖੋ, ਆਪਾਂ ਨੂੰ ਵੀ, ਮੈਨੂੰ ਵੀ ਉਹੀ ਜਿਹੀ ਚਾਹੀਦੀ ਹੈ ਵੀ ਜਿਹੜਾ ਮੇਰੇ ਵਾਂਗੂ ਸਮਝੇ, ਕਿਉਂਕਿ ਨਾ ਮੇਰੀ ਵਾਈਫ ਹੈ, ਉਹ ਐਕਸਪਾਇਰ ਹੋ ਗਈ ਸੀ, ਉਹਦੀ ਕਰਨਵੀਰ ਦੀ ਦਾਦੀ। ਤੇ ਉਸ ਤੋਂ ਬਾਅਦ ਮੈਂ ਕਦੇ ਕਦੇ, ਹਾਂ, ਮੈਂ ਕਦੇ ਕੀਤਾ ਨਹੀਂ ਕਿਸੇ ਨਾਲ, ਮਤਲਬ ਆਪਾਂ।
ਹਾਂਜੀ ਹਾਂਜੀ, ਦੱਸਦਾ ਜੀ। ਹਾਏ ਸੱਚੀ ਸੱਚੀ ਅੰਕਲ ਜੀ?
ਇੱਕ ਤਾਂ ਪਹਿਲਾਂ ਮੈਨੂੰ ਅੰਕਲ ਨਾ ਕਹਿ ਜੇ ਤੂੰ ਮੇਰੇ ਨਾਲ ਫਰੈਂਡਸ਼ਿਪ ਰੱਖਣੀ ਹੈ। ਹੂੰ
ਅੱਛਾ, ਨਹੀਂ ਕਹਿੰਦੀ। ਪਹਿਲਾਂ ਦੱਸੋ ਤੁਹਾਡਾ ਨਾਮ ਕੀ ਹੈਗਾ?
ਹੂੰ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਜਸਪਾਲ ਹੈ।
ਜਸਪਾਲ ਜੀ।
ਹੂੰ
ਜਸਪਾਲ ਜੀ ਕਹਿ ਦਿਆ ਕਰਾਂ ਤੁਹਾਨੂੰ, ਜਸਪਾਲ ਜੀ।
ਹੂੰ। ਚੱਲ ਜਸਪਾਲ ਕੁਛ ਮਰਜ਼ੀ।
ਹਾਂਜੀ, ਜਸਪਾਲ ਜੀ, ਬੋਲੋ ਜੀ।
ਹਾਂ ਠੀਕ ਹੈ ਮੇਰੀ ਜਾਨ, ਠੀਕ ਹੈ ਮੇਰੀ ਮੰਜੂ ਜਾਨ। ਕਹਿ ਦਿਆਂ।
ਹਾਏ, ਮੈਂ ਤਾਂ ਬਹੁਤ ਹੀ ਤੁਹਾਡੀ ਸੁਣਨ ਆਹ ਸ਼ਬਦ ਗਿਆਨ ਸੁਣਨ ਨੂੰ ਤਰਸ ਰਹੀ ਸੀ, ਉਹ ਵੀ ਇੰਨੇ ਸੋਹਣੇ, ਮਤਲਬ ਗੱਭਰੂ ਜਵਾਨ ਹੀ ਸੀ ਤੁਸੀਂ ਤਾਂ।
ਹੂੰ ਹੂੰ।
ਮੇਰੇ ਖਿਆਲ ਨਾਲ ਮੈਥੋਂ ਤਾਂ ਥੋੜ੍ਹੀ ਵੱਡੇ ਹੋਵੋਗੇ ਤੁਸੀਂ, 10 ਕੁ ਸਾਲ।
ਮੇਰੀ ਏਜ ਹੈਗੀ ਜਸਟ ਕਿ 52 year old. I am 52 year old and your age?
Okay. My age only 38.
Okay, we can speak in English. ਇਹ ਨਾ ਸਮਝੋ ਕਰਨਵੀਰ ਦਾ ਦਾਦਾ, ਇਹਨੂੰ ਪੰਜਾਬੀ ਆਉਂਦੀ ਹੋਊਗੀ।
ਨਹੀਂ ਨਹੀਂ, ਮੈਨੂੰ ਪਤਾ ਤੁਸੀਂ ਫੋਰਨ ਵੀ ਰਹੇ ਵੀ ਗਏ ਵੀ ਸੀ ਨਾ, ਤਾਂ ਕਰਕੇ ਤੁਹਾਡੀ ਚੰਗੀ ਸਟੱਡੀ ਕੀਤੀ ਵੀ ਹੈ।
ਫੋਰ ਫੋਰਨ ਦੇ ਵਿੱਚ ਬਹੁਤ ਮੇਰੇ ਤੇ ਮਰਦੀਆਂ ਸੀਗੀਆਂ, ਪਰ ਮੈਂ ਕੋਈ ਭਾਅ ਨਹੀਂ ਦਿੱਤਾ ਕਿਸੇ ਨੂੰ।
ਹਾਂਜੀ।
ਹੂੰ
ਤੁਹਾਡੀ ਬਹੁਤ ਛੋਟੀ ਏਜ ਹੈ ਜੀ।
ਹੂੰ।
ਛੋਟੀ ਉਮਰ 'ਚ ਮੈਰਿਜ ਹੋ ਗਈ ਮੈਨੂੰ ਲੱਗਦਾ ਤੁਹਾਡੀ।
ਛੋਟੀ ਉਮਰ 'ਚ ਮੇਰੀ ਮੈਰਿਜ ਹੋ ਗਈ ਸੀ, ਫਿਰ ਬਾਅਦ ਦੇ ਵਿੱਚ ਉਹ ਅੰਗਰੇਜ਼ਣਾਂ ਜਿਹੀਆਂ ਬਹੁਤ ਮੇਰੇ ਪਿੱਛੇ ਪਿੱਛੇ ਫਿਰੀਆਂ, ਪਰ ਮੈਂ ਤਾਂ ਨਾ ਕੋਈ ਪੱਕੇ ਚਾਹੁੰਦਾ ਸੀ ਜਿਹੜੀ ਮੈਨੂੰ ਸਮਝੇ, ਹਨਾ, ਤੇ ਉਹ ਮੈਨੂੰ ਲੱਗਦਾ ਵੀ ਮੇਰਾ ਮੁਕਾਮ ਇੱਥੋਂ ਤੱਕ ਪੂਰਾ ਹੋ ਰਿਹਾ।
ਮੈਂ ਸਮਝੂੰਗੀ।
ਤੇ ਕੋਈ ਨਹੀਂ ਮੈਡਮ, ਐਂ ਕਰਦੇ, ਮੈਂ ਕੱਲ੍ਹ ਨੂੰ ਇੱਕ ਵਾਰੀ ਸਕੂਲ 'ਚ ਆਉਣਾ ਹੈਗਾ ਤੇ ਆਪਾਂ ਮਿਲਦੇ ਹਾਂ।
ਹੁਣ ਮੈਨੂੰ ਤੁਹਾਡੇ ਤੇ ਕੋਈ ਗਿਫਟ ਨਹੀਂ, ਕੋਈ ਕੁਛ ਨਹੀਂ ਚਾਹੀਦਾ, ਮੈਨੂੰ ਤਾਂ ਸਿਰਫ ਪਿਆਰ ਚਾਹੀਦਾ ਵਾ।
ਤੇ
ਹਰ ਟਾਈਮ ਤੁਸੀਂ ਮੇਰੇ ਨਾਲ, ਜਦੋਂ ਮੇਰਾ ਮਨ ਕਰੇ ਤੁਸੀਂ ਆ ਜਾਇਆ ਕਰਿਓ ਤੇ ਮੈਨੂੰ ਪੂਰਾ ਪਿਆਰ, ਰੱਜ ਕੇ ਪਿਆਰ ਦਿਆ ਕਰਿਓ।
ਨੂੰ ਮਿਲੇ। ਹਾਂ।
ਮੈਂ ਇੰਨਾ ਜ਼ਿਆਦਾ ਤੁਹਾਨੂੰ ਖੁਸ਼ ਰੱਖਿਆ ਕਰੂੰਗੀ, ਤੁਸੀਂ ਵੀ ਮੈਨੂੰ ਇੰਨਾ ਪਿਆਰ ਦੇਣਾ, ਇੰਨਾ ਪਿਆਰ ਦੇਣਾ ਵੀ ਪੈਰਾਂ ਤੋਂ ਲੈ ਕੇ ਧੰਨੇ ਤੱਕ ਪਿਆਰ ਦੇਣਾ ਮੈਨੂੰ।
ਬਸ ਤਾਂ ਨਹੀਂ, ਮੈਂ ਤਾਂ ਚੱਟ ਚੱਟ ਕੇ ਮਾਰੂੰਗਾ ਤੁਹਾਨੂੰ, ਯਾਦ ਹੀ ਰੱਖਿਓ।
ਅੱਛਾ ਜੀ।
ਥੱਲੜੇ ਬੁੱਲਾਂ ਨੂੰ ਵੀ ਚੱਟੂੰਗਾ, ਲੋਕ ਤਾਂ ਉਤਲੇ ਬੁੱਲਾਂ ਨੂੰ ਚੱਟਦੇ।
ਅੱਛਾ।
ਥੱਲੜੇ ਬੁੱਲਾਂ ਦਾ ਸ਼ੌਕੀਨ ਆ ਮੈਂ। ਚੱਲ ਹੁਣ ਇੱਥੇ ਮੇਰਾ ਮੂਡ ਨਾ ਬਣਾਈ ਜਾ, ਮੈਂ ਸਵੇਰੇ ਮਿਲਦਾ ਆ ਕੇ ਤੈਨੂੰ।
ਅੱਛਾ ਅੱਛਾ।
ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ।
ਮਿਲਿਓ ਜ਼ਰੂਰ ਮੈਨੂੰ ਇੱਕ ਵਾਰ ਮਾਰਕੀਟ 'ਚ ਮਿਲਿਓ, ਠੀਕ ਹੈ।